ਗੁਆਂਢੀ ਮੁਲਕ ਪਾਕਿਸਤਾਨ ਲਗਾਤਾਰ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਵੱਲ ਧਕੇਲ ਰਿਹਾ ਹੈ ਤੇ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਦੋ ਕਿਲੋ ਹੈਰੋਇਨ ਬਰਾਮਦ ਕੀਤੀ ਹੈ ਪੁਲਿਸ ਥਾਣਾ ਘਰਿੰਡਾ ਨੇ। ਤਾਂ ਜਿਹੜੇ ਤਸਕਰ ਸੀਗੇ, ਉਹ ਇਸ ਆਲਟੋ ਗੱਡੀ ਵਿੱਚ ਇਹ ਦੋ ਕਿਲੋ ਹੈਰੋਇਨ ਲੈ ਕੇ ਜਿਹੜਾ ਕਿ ਬਾਰਡਰ ਤੋਂ ਅੰਮ੍ਰਿਤਸਰ ਵੱਲ ਨੂੰ ਜਾ ਰਹੇ ਸੀਗੇ ਤੇ ਜਦੋਂ ਪੁਲਿਸ ਪਾਰਟੀ ਨੂੰ ਇਸ ਦੀ ਜਾਣਕਾਰੀ ਮਿਲਦੀ ਹੈ, ਨਾਕੇਬੰਦੀ ਦੇ ਦੌਰਾਨ ਇਸ ਗੱਡੀ ਨੂੰ ਰੋਕਣ ਦਾ ਇਸ਼ਾਰਾ ਦਿੱਤਾ ਜਾਂਦਾ ਤਾਂ ਗੱਡੀ ਭਜਾ ਲਿੱਤੀ ਜਾਂਦੀ ਹੈ। ਤਾਂ ਗੱਡੀ ਜਿਹੜੀ ਕਿ ਉਹ ਅੱਗੇ ਗੁਰਦੁਆਰਾ ਦੇ ਕੋਲ ਪਲਟੀ ਖਾ ਕੇ ਡਿੱਗ ਜਾਂਦੀ ਹੈ। ਤਾਂ ਇਸ ਦੌਰਾਨ ਦੋ ਤਸਕਰ ਜਿਹੜੇ ਕਿ ਧਰ ਦਬੋਚੇ ਜਾਂਦੇ ਨੇ। ਜਦੋਂ ਗੱਡੀ ਦੀ ਤਲਾਸ਼ੀ ਲਿੱਤੀ ਜਾਂਦੀ ਹੈ ਤਾਂ ਇਸ ਵਿੱਚੋਂ ਚਾਰ ਪੈਕਟ ਹੈਰੋਇਨ ਦੇ ਬਰਾਮਦ ਕੀਤੇ ਜਾਂਦੇ ਨੇ, ਜਿਸ ਦੀ ਕਿ ਕੁੱਲ ਕੀਮਤ ਕਰੋੜਾਂ ਰੁਪਏ ਵਿੱਚ ਦੱਸੀ ਜਾ ਰਹੀ ਹੈ। ਮੇਰੇ ਨਾਲ ਡੀਐਸਪੀ ਅਟਾਰੀ ਸੁਖਜਿੰਦਰ ਥਾਪਰ ਨੇ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਪੂਰਾ ਮਾਮਲਾ ਹੈ ਕੀ ਹੈ ਔਰ ਕਿਸ ਤਰ੍ਹਾਂ ਪੁਲਿਸ ਨੂੰ ਇਸ ਇਹਦੀ ਕਾਮਯਾਬੀ ਮਿਲੀ? ਸਰ, ਪੂਰਾ ਮਾਮਲਾ ਕੀ ਹੈ ਤੇ ਪੁਲਿਸ ਨੂੰ ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ ਸੀ?
ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਆਪਣੇ ਨਾ ਮਾਨਯੋਗ ਐਸਐਸਪੀ ਅੰਮ੍ਰਿਤਸਰ ਦਿਹਾਤੀ ਸਰਦਾਰ ਸਤਿੰਦਰ ਸਿੰਘ ਜੀ ਹੁਣ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਆਪਣੀ ਪੁਲਿਸ ਪਾਰਟੀਆਂ ਥਾਣੇ ਦੇ, ਤੁਹਾਨੂੰ ਪਤਾ ਹੀ, ਅਲੱਗ-ਅਲੱਗ ਥਾਣੇ ਤੋਂ ਬਿਲਕੁਲ ਗਸ਼ਤ ਦੇ ਸਬੰਧ ਵਿੱਚ ਬਾਹਰ ਰਹਿੰਦੀਆਂ ਨੇ।
ਜੀ
ਉਸੇ ਸਬੰਧ ਦੇ ਵਿੱਚ ਹੀ ਆਪਣੇ ਸਬ ਇੰਸਪੈਕਟਰ ਅਰਜਨ ਕੁਮਾਰ ਤੋਂ ਉਹਨਾਂ ਦੀ ਟੀਮ ਜਿਹੜੀ ਹੈ ਘਰਿੰਡੇ ਥਾਣੇ ਤੋਂ ਬਾਹਰ ਸੀਗੀ, ਗਸ਼ਤ ਕਰ ਰਹੀ ਸੀਗੀ।
ਜੀ।
ਇੱਕ ਇਨਫੋਰਮੇਸ਼ਨ ਮਿਲਦੀ ਇਹਨਾਂ ਨੂੰ ਵੀ ਇਹ ਕਿਸ ਤਰ੍ਹਾਂ ਕਰਕੇ ਚਿੱਟੇ ਰੰਗ ਦੀ ਆਲਟੋ ਗੱਡੀ ਆ ਰਹੀ ਹੈ ਬਾਰਡਰ ਸਾਈਡ ਤੋਂ, ਤੇ ਜੇ ਉਹਨੂੰ ਰੋਕਿਆ ਜਾਵੇ ਤਾਂ ਉਹਦੇ ਵਿੱਚ ਹੈਰੋਇਨ ਕਾਫੀ ਮਾਤਰਾ ਵਿੱਚ ਮਿਲ ਸਕਦੀ ਹੈ।
ਜੀ।
ਇਨ ਦਾ ਮੀਨ ਟਾਈਮ ਇਹਨੇ ਮੈਨੂੰ ਕਾਲ ਕਰ ਦਿੱਤੀ ਹੈ। ਮੈਂ ਵੀ ਲਾਗੇ ਘੁੰਮ ਰਿਹਾ ਸੀਗਾ, I think ਮੈਂ ਇੰਡੀਆ ਗੇਟ ਦੇ ਲਾਗੇ ਛਾਗੇ ਸੀਗਾ ਕਿਤੇ। ਸੋ ਮੈਂ ਉਸੇ ਵੇਲੇ ਇਮੀਡੀਏਟਲੀ ਉੱਥੇ ਪਹੁੰਚ ਜਾਂਦਾ। ਇਹਨਾਂ ਨੇ ਨਾਕਾ ਲਾ ਲਿਆ ਹੁੰਦਾ ਮੇਰੇ ਜਾਣ ਤੋਂ ਪਹਿਲਾਂ ਘਰਿੰਡੀ ਘਰਿੰਡੀ। ਮੈਂ ਵੀ ਉੱਥੇ ਪਹੁੰਚ ਜਾਂਦਾ। ਥੋੜ੍ਹੀ ਦੇਰ ਬਾਅਦ ਜੋ ਕਾਰ ਆਉਂਦੀ ਆਪਾਂ ਦੇਖਦੇ ਹਾਂ ਤਾਂ ਕਾਰ ਕਾਫੀ ਫਾਸਟ ਸੀਗੀ।
ਜੀ।
ਉਹਨੂੰ ਰੁਕਣ ਦਾ ਆਪਾਂ ਇਸ਼ਾਰਾ ਕਰਦੇ ਹਾਂ, ਲੇਕਿਨ ਉਹ ਕਾਰ ਕਾਫੀ ਫਾਸਟ ਸੀਗੀ, ਇੰਨੀ ਫਾਸਟ ਸੀਗੀ ਵੀ ਉਹਨਾਂ ਨੇ ਕਾਰ ਜਿਹੜੀ ਹੈ ਉੱਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਬਿਲਕੁਲ ਆਪਣੇ ਮੁਲਾਜ਼ਮਾਂ ਨੇ ਬੜੀ ਮੁਸ਼ਕਲ ਉਸ ਕਾਰ ਦੇ ਵਿੱਚੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ ਮਤਲਬ ਮੁਲਾਜ਼ਮਾਂ ਨੂੰ ਦੜਨ ਦੀ ਕੋਸ਼ਿਸ਼ ਕੀਤੀ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੂੰ।
ਇਨ ਦਾ ਮੇਨ ਟਾਈਮ ਫਿਰ ਆਪਾਂ ਉਹ ਗੱਡੀਆਂ ਉਹਨਾਂ ਦੇ ਪਿੱਛੇ ਲਾ ਲਈਆਂ ਆਪਣੀਆਂ ਵੀ, ਤੇ ਜਦੋਂ ਆਪਾਂ ਉਹਨਾਂ ਦੇ ਪਿੱਛੇ ਜਾ ਰਹੇ ਸੀਗੇ, ਅੱਗੇ ਜਾ ਕੇ ਉਹਨਾਂ ਨੇ ਗੁਰਦੁਆਰਾ ਸਤਨਾਮ ਸਾਹਿਬ ਆਉਂਦਾ ਹੈਗਾ, ਉਹਦੇ ਬਾਹਰ ਕਾਫੀ ਨਾ ਮਿੱਟੀ ਦੀਆਂ ਢਿੱਗਾਂ ਲੱਗੀਆਂ ਹੋਈਆਂ ਰੋਡ ਦੇ ਉੱਪਰ ਹੀ।
ਜੀ। ਹੂੰ।
ਸੋ ਉੱਥੇ ਫਿਰ ਇਹਨਾਂ ਦੀ ਕਾਰ ਜਿਹੜੀ ਹੈ ਮਿੱਟੀ ਦੇ ਉੱਪਰ ਚੜ੍ਹ ਕੇ ਤੇ ਪਲਟੀ ਖਾ ਗਈ ਹੈ।
ਹੂੰ।
ਇਮੀਡੀਏਟਲੀ ਆਪਾਂ ਇਹਨਾਂ ਨੂੰ ਜਾ ਕੇ ਉੱਥੇ ਰਸ਼ ਕੀਤਾ ਹੈਗਾ, ਕੈਚ ਕੀਤਾ, ਕਾਬੂ ਕਰਕੇ ਬਾਹਰ ਕੱਢਿਆ। ਸੋ ਫਿਰ ਇਹਨਾਂ ਦੇ ਕਾਰ ਦੀ ਤਲਾਸ਼ੀ ਲੈਣ ਤੋਂ ਬਾਅਦ ਚਾਰ ਪੈਕਟ ਹੀਰੋਇਨ ਦੇ ਜਿਹੜੇ ਕਿ ਦੋ ਕਿਲੋ ਦੇ ਕਰੀਬ ਸੀਗੇ, ਉਹ ਬਰਾਮਦ ਕੀਤੇ ਨੇ ਆਪਾਂ।
ਸਰ, ਇਹ ਹੈਰੋਇਨ ਦੀ ਖੇਪ ਆਈ ਕਿੱਥੋਂ ਸੀ?
ਇਹ ਪਾਕਿਸਤਾਨ ਤੋਂ ਡਰੋਨ ਦੇ ਰਸਤੇ, ਤੁਹਾਨੂੰ ਪਤਾ ਹੀ ਹੈ, ਮੰਗਵਾਉਂਦੇ ਨੇ ਲੋਕ।
ਹੂੰ।
ਉੱਥੇ ਲਿਆ ਕੇ ਇਹਨਾਂ ਨੇ ਡਰੋਨ ਦੇ ਰਸਤੇ ਸਪਲਾਈ ਹੋਈ ਸੀ ਜਿਹੜੀ ਇਹ ਲੈਣ ਗਏ ਸੀਗੇ, ਤੇ ਫਿਰ ਸਾਡੇ ਮੁਖਬਰ ਨੇ ਫਿਰ ਦੱਸ ਦਿੱਤਾ ਸੀਗਾ ਵੀ ਇੱਥੇ ਇੱਦਾਂ ਆਹ ਗੱਲਬਾਤ ਹੈਗੀ।
ਕਿੰਨੇ ਸਮੇਂ ਤੋਂ ਇਹ ਲਗਾਤਾਰ ਜਿਹੜੀ ਕਿ ਹੈਰੋਇਨ ਦੀ ਜਿਹੜੀ ਕਿ ਸਪਲਾਈ ਕਰ ਰਹੇ ਨੇ, ਉਹਦੇ ਬਾਰੇ ਦੱਸ ਦਿਓ।
ਅੱਛਾ ਬ੍ਰਦਰ, ਇਸ ਤਰ੍ਹਾਂ ਹੈ ਕਿ ਉਹਦੇ ਵਾਸਤੇ ਨਾ ਆਪਾਂ ਇਹਨਾਂ ਦਾ ਅੱਜ ਪੇਸ਼ ਕਰਾਉਣ ਲੱਗੇ ਹਾਂ, ਪੁਲਿਸ ਰਿਮਾਂਡ ਲੈ ਰਹੇ ਹਾਂ।
ਹੂੰ।
ਉਹਦੇ ਵਿੱਚ ਪੁੱਛਗਿੱਛ ਤੋਂ ਬਾਅਦ ਜਿਹੜੇ ਤੱਥ ਸਾਹਮਣੇ ਆਉਣਗੇ ਨਾ, ਬੈਕਵਰਡ ਫਾਰਵਰਡ ਜਾਂ ਕਿੰਨੇ ਸਮੇਂ ਤੋਂ ਕੀ ਕੀ ਕਰ ਰਹੇ ਨੇ, ਤੇ ਉਹ ਤੁਹਾਨੂੰ ਮੈਂ ਦੱਸ ਦਿਆਂਗਾ ਸਾਰੇ, ਉਹ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ।
ਕੋਈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਸਾਹਮਣੇ ਕੁਛ ਆਇਆ ਤਾਂ? ਹੂੰ ਹੂੰ
ਲੇਕਿਨ ਇਹ ਤੁਸੀਂ ਸੋਚ ਕੇ ਚੱਲੋ ਕਿ ਇਹ ਜਿਹੜੇ ਲੋਕ ਨੇ, ਇਹ ਮਤਲਬ ਕਹਿੰਦਾ ਵੀ ਕਾਫੀ ਇਹੋ ਜਿਹੇ ਲੰਬੇ ਸਮੇਂ ਤੋਂ ਲਿਪਤ ਰਹਿੰਦੇ ਨੇ ਇਹੋ ਜਿਹੜੇ ਨਾ।
ਹੂੰ
ਸੋ ਕਹਿਣ ਤੋਂ ਭਾਵ ਇਹ ਹੈ ਕਿ ਆਪਾਂ ਕਿਸੇ ਕਿਸਮ ਦੇ ਮਤਲਬ ਵੀ ਕੀਮਤ ਉੱਪਰ ਵੀ ਜਿੰਨੇ ਵੀ ਲੋਕ ਇਸ ਧੰਦੇ ਦੇ ਨਾਲ ਲਿਪਤ ਹੈਗੇ ਨੇ, ਮਾਨਯੋਗ ਐਸ ਐਸ ਪੀ ਸਾਹਿਬ ਦਿਹਾਤੀ ਸਾਹਿਬ ਦੇ ਕਾਫੀ ਦਿਸ਼ਾ ਨਿਰਦੇਸ਼ ਸਾਡੇ 'ਤੇ ਸਖਤ ਹੈਗੇ ਨੇ ਵੀ ਇਹਨਾਂ ਜਿਹੜੇ ਵੀ ਲੋਕ ਇਸ ਮਸਲੇ ਦੇ ਵਿੱਚ ਲਿਪਤ ਹੈਗੇ ਨੇ, ਮਾੜੇ ਕੰਮਾਂ ਦੇ ਵਿੱਚ ਜਾਂ ਨਸ਼ੇ ਦੇ ਵਿੱਚ, ਕਿਸੇ ਕੀਮਤ ਦੇ ਵਿੱਚ ਵੀ ਬਖਸ਼ਣੇ ਨਹੀਂ ਹੈਗੇ।
ਹੂੰ ਜੀ
ਉਹਨਾਂ ਦੇ ਉੱਪਰ ਨੱਕ ਨੱਥ ਕੱਸ ਕੇ ਰੱਖਣੀ ਹੈ ਅਤੇ ਬਣਦੀਆਂ ਕਾਨੂੰਨੀ ਕਾਰਵਾਈਆਂ ਕਰਕੇ ਆਪਾਂ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ।
ਡੀਐਸਪੀ ਸਾਹਿਬ, ਮੈਂ ਜਾਣਨਾ ਚਾਹਾਂਗਾ ਡਰੋਨ ਤੇ ਕਦੋਂ ਇਹ ਜਿਹੜੀ ਕੰਸਾਈਨਮੈਂਟ ਮੰਗਵਾਈ ਗਈ ਹੈ ਪਾਕਿਸਤਾਨ ਤੋਂ?
ਇਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ, ਜਦੋਂ ਕਿ ਆਪਾਂ ਤੁਹਾਨੂੰ ਦੱਸਿਆ ਪਹਿਲਾਂ ਹੀ ਵੀ ਆਪਾਂ ਇੱਕ ਵਾਰੀ ਇਹਨਾਂ ਨੂੰ ਪੁੱਛਗਿੱਛ ਤੋਂ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਏਗੀ, ਮੈਂ ਤੁਹਾਨੂੰ ਜ਼ਰੂਰ ਦੱਸ।
ਜੀ ਸ਼ਨਾਖਤ ਹੋਈ ਇਹਨਾਂ ਦੀ ਇੱਕ?
ਇੱਕ ਸੁਖਿੰਦਰ ਹੈਗਾ, ਇੱਕ ਮੁੰਡਾ ਸਵਰਨ ਹੈਗਾ।
ਹੂੰ
ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਤਾਂ ਮੈਂ ਤੁਹਾਨੂੰ ਕਹਿ ਰਿਹਾ, ਇੱਕ ਦੀ ਉਮਰ ਕੋਈ ਲਗਭਗ ਸਤਾਈ ਕੁ ਸਾਲ ਆ, ਦੂਜਾ ਫਿਫਟੀ ਪਲੱਸ ਹੈਗਾ।
ਹੂੰ
ਮੈਨੂੰ ਲੱਗਦਾ ਵੀ ਕਾਫੀ ਇਹ ਇਸ ਕੰਮ ਦੇ ਵਿੱਚ ਤਾਂਹੀਓ ਰੁੱਝੇ ਹੈਗੇ ਨੇ, ਜਿਹੜੇ ਉੱਥੋਂ ਮੰਗਵਾ ਕੇ ਤਾਂ ਵੀ ਲੈਣ ਵੀ ਆ ਜਾਂਦੇ ਨੇ।
ਹੂੰ
ਸੋ ਬਾਕੀ ਜਿਹੜੀ ਵੀ ਹਾਂ,
ਪਹਿਲੀ ਕੰਸਾਈਨਮੈਂਟ ਜਾਂ ਪਹਿਲੇ ਵੀ ਕੰਸਾਈਨਮੈਂਟ ਸੀ ਨਹੀਂ ਮੰਗਵਾ ਚੁੱਕੇ ਨੇ?
ਮੈਂ ਇਹੀ ਗੱਲ ਤੁਹਾਨੂੰ ਦੱਸੀ ਹੈ ਬ੍ਰਦਰ ਵੀ ਮੈਂ ਤੁਹਾਨੂੰ ਤਾਂ ਹੀ ਇਹ ਗੱਲ ਦੱਸੀ ਹੈ ਵੀ ਹੁਣ ਆਪਾਂ ਇਹਨਾਂ ਦੀ ਪੁੱਛਗਿੱਛ ਕਰਨ ਤੋਂ ਬਾਅਦ ਜਿਹੜੇ ਵੀ ਤੱਥ ਸਾਹਮਣੇ ਆਉਣਗੇ ਨਾ ਵੀ ਇਹ ਕਿੰਨੇ ਸਮੇਂ ਤੋਂ ਇਹਦੇ ਵਿੱਚ ਧੰਦੇ ਦੇ ਵਿੱਚ ਲਿਪਤ ਸੀਗੇ, ਉਹ ਤੁਹਾਡੇ ਨਾਲ ਮੈਂ ਜ਼ਰੂਰ ਸਾਂਝੇ ਕਰ ਦਿਆਂਗਾ।
ਥੋੜ੍ਹਾ ਜੀ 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 ਇੱਧਰ ਵਾਲੇ ਪਾਸੇ ਥੋੜ੍ਹਾ ਜਿਹਾ। ਜੀ ਜੀ ਸਰ ਜੀ ਹੂੰ ਇੱਕ ਸਰ, ਤਸਕਰੀ ਕਰਦੇ ਕਿਉਂ? ਕਿ ਜ਼ਿਆਦਾ ਪੈਸਾ ਮਿਲਦਾ ਇਸ ਵਿੱਚ?
ਇਹ ਤੁਹਾਨੂੰ ਪਤਾ ਹੈਗਾ ਕਿ ਇਹ ਨਸ਼ਾ ਜਿਹੜਾ ਹੈਗਾ ਕਿ ਕਾਫੀ ਮਹਿੰਗਾ ਕਿਸਮ ਦਾ ਨਸ਼ਾ, ਕਰੋੜਾਂ ਦੇ ਵਿੱਚ ਇਹਦੀ ਕੀਮਤ ਹੈ।
ਹੂੰ
ਤਾਂ ਫਿਰ ਇਹ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਇਸ ਧੰਦੇ ਦੇ ਵਿੱਚ ਲਿਪਤ ਹੁੰਦੇ ਨੇ, ਜਲਦੀ ਜਲਦੀ ਅਮੀਰ ਬਣਨਾ ਚਾਹੁੰਦੇ ਨੇ, ਅਤੇ ਉਸੇ ਕੜੀ ਦੇ ਵਿੱਚ ਫਿਰ ਇਹ ਵੀ ਲੋਕ ਲੱਗੇ ਹੋਏ ਨੇ ਜਾਂ ਜਿਹੜੇ ਜਿਹੜੇ ਵੀ ਲੱਗੇ ਨੇ।
ਹੂੰ ਹੂੰ ਇਹਨਾਂ ਕੋਲ ਕੋਈ ਹਥਿਆਰ ਸੀਗਾ?
ਨਹੀਂ, ਉਹ ਫਿਲ ਬਰਾ ਨਹੀਂ ਬਰਾਮਦ ਨਹੀਂ ਹੋਇਆ।
ਵੈਪਨ ਕੋਈ ਨਹੀਂ? ਹਾਂ
ਬਾਕੀ ਪੁੱਛਗਿੱਛ ਤੋਂ ਬਾਅਦ ਵੇਖਦੇ ਹਾਂ ਕੀ ਕੀ ਕਹਿਣਾ ਕੋਈ ਨਿਕਲਦਾ, ਹੋਰ ਕੀ ਕੀ ਸਾਹਮਣੇ ਚੀਜ਼ਾਂ ਆਉਂਦੀਆਂ ਨੇ।
ਹੂੰ ਜੇਕਰ ਗੱਡੀ ਨਾ ਪਲਟਦੀ ਤਾਂ ਫੜਨਾ ਮੁਸ਼ਕਲ ਸੀ।
ਨਹੀਂ ਨਹੀਂ, ਨੈਚੁਰਲੀ ਹੈ ਜੀ। ਦੇਖੋ, ਗੱਡੀ ਇਹਨਾਂ ਦੀ ਇੰਨੀ ਫਾਸਟ ਸੀਗੀ ਅਤੇ ਬਟ ਆਪਾਂ ਛੱਡਣੇ ਥੋੜ੍ਹੇ ਸੀਗੇ, ਜੋ ਮਗਰ ਲੱਗ ਗਏ ਆਪਾਂ, ਫਿਰ ਤਾਂ ਫੜ ਕੇ ਛੱਡਣੇ ਸੀਗੇ।
ਹੂੰ ਹੂੰ
ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਜਿਹੜੇ ਜਿਹੜੇ ਵੀ ਬੰਦੇ ਇਸ ਕੰਮ ਦੇ ਵਿੱਚ ਲਿਪਤ ਹੈਗੇ ਨੇ, ਉਹ ਆਪਾਂ ਕਿਸੇ ਵੀ ਕੀਮਤ ਦੇ ਵਿੱਚ ਬਖਸ਼ਾਂਗੇ ਨਹੀਂ। Thank you very much.
ਤਾਂ ਬਿਲਕੁਲ ਜੀ, ਇਹਨੇ ਡੀਐਸਪੀ ਅਟਾਰੀ ਸੁਖਜਿੰਦਰ ਥਾਪਰ, ਕਿਉਂਕਿ ਵੱਡੀ ਖੇਪ ਬਰਾਮਦ ਕੀਤੀ ਹੈ ਤੇ ਨਾਲ ਦੋ ਤਸਕਰ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਪੁਲਿਸ ਥਾਣਾ ਘਰਿੰਡਾ ਨੇ। ਇਹ ਜਿਹੜੀ ਹੈ ਗੱਡੀ ਹੈ, ਆਲਟੋ ਵਿੱਚ ਸਵਾਰ ਹੋ ਕੇ ਦੋ ਕਿਲੋ ਹੈਰੋਇਨ ਜਿਹੜੀ ਕੰਸਾਈਨਮੈਂਟ ਲੈ ਕੇ ਪਾਕਿਸਤਾਨ ਤੋਂ, ਜਿਹੜੀ Drone ਰਾਹੀਂ ਦੱਸੀ ਜਾ ਰਹੀ ਹੈ ਕੰਸਾਈਨਮੈਂਟ ਆਈ ਸੀਗੀ, ਉਸ ਨੂੰ ਲੈ ਕੇ ਅੱਗੇ ਅੰਮ੍ਰਿਤਸਰ ਵੱਲ ਨੂੰ ਜਾ ਰਹੇ ਸੀਗੇ, ਪਰ ਰਸਤੇ ਵਿੱਚ ਪੁਲਿਸ ਦਾ ਨਾਕਾ ਵੇਖ ਕੇ ਇਹਨਾਂ ਨੇ ਗੱਡੀ ਜਿਹੜੀ ਕੀ ਹੈ ਉਹ ਦੌੜਾ ਲਈ ਤੇ ਗੱਡੀ ਇੱਕ ਗੁਰਦੁਆਰਾ ਸਾਹਿਬ ਦੇ ਕੋਲ ਪਲਟੀ ਖਾ ਕੇ ਡਿੱਗ ਜਾਂਦੀ ਹੈ। ਗਨੀਮਤ ਤਾਂ ਇਹੀ ਕਹੀ ਜਾ ਸਕਦੀ ਹੈ, ਉਸ ਜਿੱਥੇ ਗੱਡੀ ਪਲਟੀ ਹੈ ਉੱਥੇ ਮਿੱਟੀ ਦੇ ਢੇਰ ਲੱਗੇ ਹੋਏ ਸੀਗੇ ਤੇ ਜਿਹੜੇ ਇਸ ਗੱਡੀ ਵਿੱਚ ਤਸਕਰ ਸੀਗੇ ਉਹਨਾਂ ਦੀ ਜਾਨ ਨਹੀਂ ਗਈ। ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਫਿਲਹਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਲਗਾਤਾਰ ਪਾਕਿਸਤਾਨ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪੰਜਾਬ ਦੀ ਜਵਾਨੀ ਨੂੰ ਲਗਾਤਾਰ ਨਸ਼ਿਆਂ ਦੇ ਛੇਵੇਂ ਛੇਵੇਂ ਦਰਿਆ ਵੱਲ ਜਿਹੜਾ ਕਿ ਉਹ ਧੱਕ ਰਿਹਾ ਹੈ, ਤਾਂ ਜੋ ਪੰਜਾਬ ਦੀ ਨੌਜਵਾਨੀ ਜਿਹੜੀ ਕਿ ਉਹ ਬਰਬਾਦ ਹੋ ਸਕੇ। ਇੱਕ ਪ੍ਰੋਕਸੀ ਵਾਰ ਜਿਹੜੀ ਕਿ ਉਹ ਪੰ- ਲਗਾਤਾਰ ਪਾਕਿਸਤਾਨ ਨੇ ਪੰਜਾਬ ਦੀ ਨੌਜਵਾਨੀ ਦੇ ਖਿਲਾਫ ਜਿਹੜੀ ਕਿ ਉਹ ਵਿੱਢੀ ਹੋਈ ਹੈ। ਪਰ ਪੁਲਿਸ ਵੀ ਲਗਾਤਾਰ ਜਿਹੜੀ ਕਿ ਸਰਗਰਮ ਵਿਖਾਈ ਦੇ ਰਹੀ ਹੈ। ਜਿੰਨੀ ਵੀ ਖੇਪ ਜਿਹੜੀ ਕਿ ਬਾਰਡਰ ਪਾਰ ਤੋਂ ਆਂਦੀ ਹੈ, ਉਸ ਨੂੰ ਬਰਾਮਦ ਕਰਨ ਵਾਸਤੇ ਲਗਾਤਾਰ ਪੁਲਿਸ ਜਿਹੜੀ ਕਿ ਕੋਸ਼ਿਸ਼ਾਂ ਕਰ ਰਹੀ ਹੈ ਤੇ ਇੱਕ ਕੋਸ਼ਿਸ਼ ਦਾ ਹੀ ਨਤੀਜਾ ਜਿਹੜੇ ਕਿ ਪਿਛਲੇ ਅ, ਸਮੇਂ ਦੌਰਾਨ ਜਿਹੜੀ ਦੋ ਕਿਲੋ ਹੈਰੋਇਨ ਜਿਹੜੀ ਆਈ ਸੀਗੀ, ਉਸ ਨੂੰ ਪੁਲਿਸ ਨੇ ਕਾਬੂ ਕਰ ਲਿਆ, ਗ੍ਰਿਫ- ਅ, ਬਰਾਮਦ ਕਰ ਲਿਆ ਤੇ ਨਾਲ ਨਾਲ ਦੋ ਤਸਕਰ ਵੀ ਜਿਹੜੇ ਕਿ ਉਹ ਕਾਬੂ ਕੀਤੇ ਨੇ ਤੇ ਵੱਡੀ ਕਾਮਯਾਬੀ ਜਿਹੜੀ ਕਿ ਕਹੀ ਜਾ ਸਕਦੀ ਹੈ ਪੁਲਿਸ ਥਾਣਾ ਘਰਿੰਡਾ ਦੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।